ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel Jot Dairy Farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਪਸ਼ੂ ਮੰਡੀ ਡੱਬਵਾਲੀ ਦੀ, ਜੋ ਹਰ ਸੰਡੇ ਨੂੰ ਲੱਗਦੀ ਹੈ ਜੀ। ਮਹੀਨੇ ਦੇ ਵਿੱਚ ਚਾਰ ਵਾਰ ਲੱਗਦੀ ਹੈ। ਇਹ ਹਰਿਆਣਾ ਪੰਜਾਬ ਦੇ ਬਾਰਡਰ ਤੇ ਲੱਗਦੀ ਹੈ ਜੀ, ਤਕਰੀਬਨ ਸਾਰੇ ਜਾਣਦੇ ਆ। ਇਸ ਮੰਡੀ ਦੇ ਵਿੱਚ ਤੁਹਾਨੂੰ ਭਾਰੀ ਗਿਣਤੀ ਦੇ ਵਿੱਚ ਮੁਰ੍ਹਾ ਕੁਆਲਿਟੀ ਦੀਆਂ ਮੱਝਾਂ ਦੇਖਣ ਨੂੰ ਮਿਲ ਸਕਣਗੀਆਂ। ਜਿਹੜੇ ਕਿਸਾਨ ਦੋਸਤ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਮੈਂ ਰਿਕੁਐਸਟ ਕਰੂੰਗਾ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦਾ ਰਹੇ। ਸਾਈਡ ਤੇ ਲੱਗਾ ਘੰਟੀ ਵਾਲਾ ਬਟਨ ਪ੍ਰੈਸ ਜ਼ਰੂਰ ਕਰਿਓ, ਚੈਨਲ ਫਿਰ ਸੈੱਟ ਹੋ ਜਾਊਗਾ, ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੂਗਾ। ਦੋਸਤੋ, ਮੇਰੇ ਵੱਲੋਂ ਜਾਨੀ ਗੁਰਵਿੰਦਰ ਸਿੱਧੂ ਵੱਲੋਂ ਤੇ ਮੇਰੇ YouTube channel Jot Dairy Farming ਵੱਲੋਂ ਤੁਹਾਡਾ ਤਹਿ ਦਿਲੋਂ ਧੰਨਵਾਦ ਕੀਤਾ ਜਾਊਗਾ। ਜਿਹੜੇ ਕਿਸਾਨ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਇੱਦਾਂ ਦੀ ਵੀਡੀਓ ਕਿਸੇ ਵੀਰ ਨੇ ਆਪਣੇ ਚੈਨਲ ਤੇ ਅਪਲੋਡ ਕਰਾਉਣੀ ਹੋਵੇ ਤਾਂ ਆਪਣੇ ਚੈਨਲ ਦਾ ਕੰਟੈਕਟ ਨੰਬਰ ਹੈਗਾ ਜੀ ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਸਤੱਤਰ ਅੱਸੀ, ਜੋ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ। ਕਿਸਾਨ ਦੋਸਤੋ, ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ, ਤੁਹਾਡੇ ਵਾਸਤੇ ਆਪਾਂ ਵੀਡੀਓ ਬਣਾ ਕੇ ਘਰ ਬੈਠਿਆਂ ਤੁਹਾਨੂੰ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਅੱਗੇ ਚੱਲ ਕੇ ਪਸ਼ੂ ਪਾਲਕ ਵੀਰਾਂ ਨਾਲ ਗੱਲਬਾਤ ਕਰਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆਪਾਂ। ਕੁਝ ਮੱਝਾਂ ਆਪਾਂ ਕਵਰ ਕਰਕੇ ਤੁਹਾਨੂੰ ਦਿਖਾਵਾਂਗੇ, ਤੋਰ ਫਿਰਾ ਕੇ ਦਿਖਾਵਾਂਗੇ। ਦੋਸਤੋ, ਤੀਜੇ ਸੂਏ ਇੱਕ ਮੁਰ੍ਹਾ ਕੁਆਲਿਟੀ ਦੀ ਮੱਝ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਲੰਮੇ ਲੰਮੇ ਥਣ ਲੱਗੇ ਹੋਏ ਆ ਜੀ। ਅਡਰ ਦਾ ਸਾਈਜ਼ ਤੁਸੀਂ ਚੈੱਕ ਕਰ ਲਓ, ਬਹੁਤ ਵਧੀਆ ਲੰਮੇ ਥਣ ਨੇ, ਕੱਦ ਕਾਠ ਬਹੁਤ ਵਧੀਆ, ਸਿੰਗ ਜ਼ਰੂਰ ਥੋੜ੍ਹੇ ਖੁੱਲ੍ਹੇ, ਫੇਸ ਕੁਆਲਿਟੀ ਚੈੱਕ ਕਰ ਲਓ ਦੋਸਤੋ। ਪ੍ਰੋਪਰ ਡਿਟੇਲ ਬਾਈ ਹਜ਼ਾਰ ਤੋਂ ਲੈ ਕੇ ਤੁਹਾਡੇ ਨਾਲ ਆਪਾਂ ਸਾਂਝੀ ਕਰ ਦਿਆਂਗੇ। ਘੱਟ ਤੋਂ ਘੱਟ ਚੌਦਾਂ ਪੰਦਰਾਂ ਕਿਲੋ ਦੁੱਧ ਵਾਲੀ ਹੋਊਗੀ ਜ਼ਰੂਰ। ਪਿੱਠ ਪੂੜਾ ਚੈੱਕ ਕਰ ਲਓ, ਹਾਈਟ ਲੈਂਥ ਚੰਗੀ ਸੋਹਣੀ ਬਣਾਈ ਹੋਈ ਆ। ਪ੍ਰੋਪਰ ਡਿਟੇਲ ਬਾਈ ਹਜ਼ਾਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਆਪਣਾ ਨਾਮ?
ਗੁਰਮੀਤ ਸਿੰਘ।
ਗੁਰਮੀਤ ਸਿੰਘ, ਪਿੰਡ ਕੱਖਾਂ ਵਾਲੀ ਹਨਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਮੇਰੇ ਪਿੰਡ ਦਾ ਹੀ ਹਨਾ।
ਹਾਂਜੀ, ਕੱਖਾਂ ਵਾਲੀ। ਹਾਂਜੀ ਹਾਂਜੀ ਹਾਂ, ਵਪਾਰ ਦਾ ਜੀ।
ਠੀਕ ਆ, ਵਪਾਰ ਲੈਣ ਦਾ ਕੰਮ ਆ ਨਾ। ਠੀਕ ਆ, ਤੇਰੇ ਪਸ਼ੂ ਤਾਂ ਵੈਸੇ ਬਹੁਤ ਸੇਲ ਹੁੰਦੇ ਆ ਹਨਾ, ਆਉਂਦੇ ਜਾਂਦੇ ਰਹਿੰਦੇ ਪਸ਼ੂ ਘਰੇ ਹਨਾ।
ਹਾਂ,
ਜਿਹੜੀ ਆਪਾਂ ਮੱਝ ਤੋਰੀ ਆ, ਕਿੰਨਵੇਂ ਸੂਏ ਆ?
ਇਹ ਤੀਜਾ ਸੂਆ।
ਤੀਜੇ। ਕਿੰਨਾ ਦੁੱਧ ਕੱਢ ਰਹੀ ਆ?
ਉਹ ਦਿਖਾ ਸੋਲਾਂ ਕਿਲੋ।
ਸੋਲਾਂ। ਨੈਟ ਤਿਆਰ ਆ?
ਤਿਆਰ ਹੈ।
ਕਿੰਨੀ ਕੁ ਡਿਮਾਂਡ ਰੱਖੀ ਆ?
ਡਿਮਾਂਡ ਇੱਕ ਵੀਹ ਰੱਖੀ ਹੈ।
ਇੱਕ ਵੀਹ। ਲੱਗਿਆ ਕੁਛ?
ਨੱਬੇ ਲੱਗਾ ਜੀ।
ਨੱਬੇ ਲੱਗ ਰਿਹਾ।
ਹਾਂ, ਲੱਖ ਦੀ ਦੇਵਾਂਗੇ।
ਠੀਕ ਆ, ਕਿੱਥੋਂ ਤੱਕ ਸੇਲ ਕਰਨੀ ਆਪਾਂ? ਲੱਖ ਦੀ। ਠੀਕ ਆ, ਤੇ ਕਿੰਨੇ ਪਸ਼ੂ ਲੈ ਕੇ ਆਏ ਡੱਬਵਾਲੀ?
ਚਾਰ ਲਿਆਂਦੇ, ਦੋ ਰਹਿ ਗਏ।
ਚਾਰ। ਕਿੰਨੇ ਸੇਲ ਹੋ ਗਏ? ਦੋ ਰਹਿ ਗਿਆ। ਠੀਕ ਆ, ਮੋਬਾਈਲ ਨੰਬਰ ਦੱਸੀ ਆਪਣਾ ਧਿਆਨ ਨਾਲ।
ਪਚਾਨਵੇਂ ਜ਼ੀਰੋ ਗਿਆਰਾਂ ਸੈਂਤੀ ਜ਼ੀਰੋ ਬਾਰਾਂ।
ਹਾਂਜੀ, ਠੀਕ ਆ, ਓਕੇ ਵੀਰੇ। ਹੋਰ ਨਗ ਤੋਰ ਦੇ ਇੱਕ। ਦੋਸਤੋ, ਇੱਕ ਹੋਰ ਵੀਰ ਗੁਰਮੀਤ ਦੀ ਮੱਝ ਆਪਾਂ ਤੁਹਾਨੂੰ ਚੈੱਕ ਕਰਾ ਰਹੇ ਹਾਂ। ਬਹੁਤ ਸੋਹਣੇ ਥਣ ਆ ਇਹਦੇ, ਹਾਈਟ ਲੈਂਥ ਚੰਗੀ ਆ, ਸਿੰਗ ਜ਼ਰੂਰ ਥੋੜ੍ਹੇ ਜਿਹੇ ਖੁੱਲ੍ਹੇ ਪੈਂਦੇ ਆ। ਇੱਕ ਵਾਰ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਲਓ, ਅੱਖਾਂ ਤੋਂ ਮੀਣੀ ਪੈਂਦੀ ਆ ਜੀ। ਦਸ ਗਿਆਰਾਂ ਕਿਲੋ ਮੇਰੇ ਮੁਤਾਬਕ ਦੁੱਧ ਕੱਢਦੀ ਹੋਊਗੀ, ਤਾਜ਼ੀ ਸੂਈ ਆ। ਡਿਟੇਲ ਵੀਰ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਪਿੱਠ ਪੂੜਾ ਚੈੱਕ ਕਰ ਲਓ, ਚੰਗੀ ਹਾਈਟ ਲੈਂਥ ਸੋਹਣੀ ਵਾਲੀ ਆ, ਦੁੱਧ ਦੀ ਖਮਤਾ ਚੰਗੀ ਰੱਖਣ ਵਾਲੀ ਆ ਵੀਰੇ। ਇੱਕ ਵਾਰ ਥਣ ਚੈੱਕ ਕਰ ਲਓ, ਪੂਰੇ ਵਧੀਆ ਲੱਗੇ ਆ, ਠੰਡੀ ਸੀਲ ਆ, ਤਾਜੀ ਆ। ਪਿੱਠ ਪੂੜਾ ਚੈੱਕ ਕਰ ਲਓ ਇਹਦਾ। ਪਿੱਛੇ ਵੀਰੇ ਕੱਟੀ ਗਏ ਕੱਟੀ ਆ।
ਕੱਟਾ ਮਗਰ।
ਦੋਸਤੋ, ਇਹਦਾ ਫਲ ਆਪਾਂ ਤੁਹਾਨੂੰ ਚੈੱਕ ਕਰਾ ਰਿਹਾ। ਪਹਿਲਾਂ ਵਾਲਾ ਉਹ ਸਾਹਮਣੇ ਬੈਠਾ ਸੀਗਾ, ਚੈੱਕ ਕਰ ਲਓ। ਗੁਰਮੀਤ ਵੀਰੇ, ਜਿਹੜੇ ਦੂਜੀ ਤੋਰੀ ਆਪਾਂ, ਇਹ ਕਿੰਨਵੇਂ ਸੂਏ ਸੂਈ ਆ?
ਹਾਂਜੀ, ਦੂਜੇ ਸੂਏ ਜੀ।
ਦੂਜੇ। ਕਿੰਨਾ ਕੁ ਦੁੱਧ ਕੱਢ ਰਹੀ ਆ?
ਬੋਲ ਹੈਗਾ ਦਸ ਗਿਆਰਾਂ ਕਿਲੋ।
ਦਸ ਗਿਆਰਾਂ ਬੋਲਾ ਹੈਗਾ। ਠੀਕ ਹੈ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹ ਕੱਲ੍ਹ ਸੂਈ ਹੈ ਜੀ।
ਕੱਲ੍ਹ ਹੀ ਸੂਈ ਆ।
ਹਾਂ, ਡੇਢ ਲੱਖ ਰੁਪਏ ਜੀ।
ਇਹਦੀ ਡਿਮਾਂਡ ਕਿੰਨੀ ਕੁ ਰੱਖੀ ਆਪਾਂ? ਡੇਢ ਲੱਖ, ਬਹੁਤ ਜ਼ਿਆਦਾ। ਅੱਛਾ, ਤੇ ਕਿੰਨਾ ਕੁ ਲੱਗ ਰਿਹਾ ਹੈ?
ਇੱਕ ਵੀ ਲੱਗਿਆ ਦਾ, ਇੱਕ ਵੀ ਲੱਗਿਆ।
ਇੱਕ ਵੀ ਲੱਗ ਰਿਹਾ।
ਹਾਂਜੀ,
ਬਹੁਤ ਵਧੀਆ, ਬੈਸਟ ਆ ਫਿਰ ਤਾਂ ਕੁਆਲਿਟੀ ਹਨਾ।
ਮੈਂ ਬਹੁਤ ਚੰਗੀ ਨਾ।
ਠੀਕ ਆ। ਤੇ ਕਿੱਥੋਂ ਤੱਕ ਸੇਲ ਕਰ ਦੇਣੀ ਆ? ਕਿੱਥੋਂ ਕਿੰਨੇ ਕੁ ਤੱਕ ਛੱਡ ਦੇਣੀ ਆ?
ਇੱਕ ਤੀਹ ਦੇ ਦਿਆਂਗੇ।
ਇੱਕ ਤੀਹ ਤੱਕ।
ਹਾਂਜੀ, ਪਚਾਨਵੇਂ ਜ਼ੀਰੋ ਗਿਆਰਾਂ ਸੈਂਤੀ ਬਾਰਾਂ।
ਇੱਕ ਵਾਰ ਆਪਣਾ ਮੋਬਾਈਲ ਨੰਬਰ ਦੱਸੀ। ਹਾਂਜੀ, ਠੀਕ ਹੈ। ਵਪਾਰ ਲੈਣ ਦਾ ਕੰਮ ਆ ਨਾ, ਤੇ ਘਰੇ ਪਿੰਡ ਕੱਖਾਂ ਵਾਲੀ ਫਿਰ ਆਪਣੇ ਕੋਲ ਰੂਟੀਨ ਦੇ ਵਿੱਚ ਪਸ਼ੂ ਮਿਲ ਜਾ ਕਰਨਗੇ ਜੋ ਕਿ।
ਵਪਾਰ ਦਾ ਜੀ। ਮਿਲ ਜਾਏ, ਮਿਲ ਜਾਏ ਕਰੂੰਗੇ।
ਠੀਕ ਹੈ ਜੀ, ਓਕੇ ਵੀਰੇ, ਧੰਨਵਾਦ। ਦੋਸਤੋ, ਬਹੁਤ ਸੋਹਣੇ ਆਰਡਰ ਸਾਈਜ਼ ਵਾਲੀ ਇੱਕ ਤੁਹਾਨੂੰ ਮੁਰਾ ਕੁਆਲਿਟੀ ਦੀ ਮੱਝ ਦਿਖਾਉਣੇ ਜੀ। ਪਿੱਠ ਪੂੜਾ ਬਹੁਤ ਸੋਹਣਾ, ਹਾਈਟ ਲੈਂਥ ਬਹੁਤ ਵਧੀਆ, ਫੇਸ ਕੁਆਲਿਟੀ ਬਿਲਕੁਲ ਹੀ ਮੁਰਾ ਚ ਪੈਂਦੀ ਆ। ਤੁਹਾਡੇ ਸਾਹਮਣੇ ਆ, ਬਿਲਕੁਲ ਬਲੈਕ ਦੇ ਵਿੱਚ ਆ ਜੀ। ਪ੍ਰੋਪਰ ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆਪਾਂ ਕਿੰਨਾ ਕੁ ਦੁੱਧ ਕੱਢ ਰਹੀ ਆ। ਤਾਜੀ ਸੂਈ ਆ, ਭਰੂਣ ਥੋੜੀ ਜਿਹੀ ਥਾਂ ਤੇ ਹੈਗੀ ਆ। ਆਰਡਰ ਦਾ ਸਾਈਜ਼ ਬਹੁਤ ਸੋਹਣਾ, ਤੁਸੀਂ ਥਣ ਚੈੱਕ ਕਰ ਲਓ ਇਹਦੀ। ਪਿੱਠ ਪੂੜਾ ਬਹੁਤ ਸੋਹਣਾ ਹੈ, ਕੱਦ ਕਾਠ ਬਹੁਤ ਵਧੀਆ ਇਹਦਾ। ਪੁੱਛਦੇ ਆ ਬਾਈ ਜੀ ਨਾਲ ਤੇ ਸ਼ੇਅਰ ਤੁਹਾਡੇ ਨਾਲ ਗੱਲਬਾਤ ਕਰਦੇ ਆ ਸਾਰੇ। ਵੀਰੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵੀਰੇ ਆਪਣਾ ਨਾਮ ਕੀ ਆ?
ਨਾਮ ਸਾਹੂਕਾਰ ਹੈ ਜੀ, ਸਾਹੂਕਾਰ
ਹਾਂਜੀ, ਸ਼ੌਕਾਰ। ਕਿਹੜਾ ਪਿੰਡ ਆ ਗਿਆ ਤੁਹਾਡਾ?
ਡੂਮ ਵਾਲੀ ਜੀ।
ਠੀਕ ਆ, ਡੂਮ ਵਾਲੀ।
ਹਾਂ,
ਠੀਕ ਆ, ਕਿਹੜੇ ਜ਼ਿਲ੍ਹੇ 'ਚ ਆ ਜਾਏਗਾ? ਬਠਿੰਡੇ 'ਚ?
ਬਠਿੰਡੇ ਚ।
ਬਠਿੰਡੇ ਜ਼ਿਲ੍ਹੇ 'ਚ। ਮੋਬਾਈਲ ਨੰਬਰ
ਮੋਬਾਈਲ ਨੰਬਰ ਨੱਬੇ ਪੰਜ ਸੌ ਤੇਤੀ ਜ਼ੀਰੋ ਛਿਆਹਠ ਪੰਤਾਲੀ
ਨੱਬੇ ਪੰਜ ਸੌ ਤੇਤੀ ਜ਼ੀਰੋ ਛਿਆਹਠ ਪੰਤਾਲੀ।
ਪੰਤਾਲੀ।
ਜਿਹੜੀ ਆਪਾਂ ਝੋਟੀ ਤੋਰੀ ਆ, ਬਹੁਤ ਸੋਹਣੀ ਝੋਟੀ ਤੇਰੀ।
ਹਾਂ ਜੀ,
ਕਿੰਨਵੇਂ ਸੂਏ ਸੂਈ ਆ?
ਇਹ ਦੋ ਸੂਏ ਸੂਈ ਹੈ, ਦੂਸਰੇ।
ਦੋ ਸੂਏ ਆ, ਹੁਣ ਦੂਜੇ ਹਨਾ।
ਹਾਂ, ਦੂਜੇ।
ਕਿੰਨਾ ਕੁ ਦੁੱਧ ਕੱਢ ਰਹੀ ਆ?
ਦੁੱਧ ਜੀ ਹੈਗਾ ਚੌਦਾਂ ਪੰਦਰਾਂ ਲੀਟਰ ਜੀ, ਪੰਦਰਾਂ ਹੀ।
ਚੌਦਾਂ ਪੰਦਰਾਂ। ਠੀਕ ਹੈ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹ ਰਾਤ ਹੀ ਸੂਈ ਹੈ ਜੀ।
ਰਾਤ ਹੀ ਸੂਈ ਆ।
ਹੂੰ, ਕੱਟਾ ਹੈ ਜੀ।
ਠੀਕ ਆ। ਤੇ ਪਿੱਛੇ ਬੱਚਾ ਕੀ ਇਹਦੇ? ਕੱਟਾ। ਦੋਸਤੋ, ਬੱਚਾ ਤਾਜ਼ਾ, ਤੁਸੀਂ ਚੈੱਕ ਕਰ ਲਓ, ਕੱਟਾ ਹੈ, ਕੋਈ ਗੱਲ ਨਹੀਂ।
ਚੱਕਾਂ ਉਤੋਂ
ਫਿਰ ਕਿੰਨੀ ਕੁ ਡਿਮਾਂਡ ਰੱਖੀ ਆਪਾਂ ਇਹਦੀ ਇੱਥੇ?
ਇੱਥੇ ਡਿਮਾਂਡ ਰੱਖੀ ਹੈ ਡੇਢ ਲੱਖ ਦੀ।
ਡੇਢ ਲੱਖ ਦੀ। ਠੀਕ ਹੈ। ਦੁੱਧ ਕਿੰਨਾ ਨੈਟ ਕੱਢ ਲਈ ਆ?
ਨੈਟ ਜੀ ਹੈਗਾ ਸੋਲਾਂ ਕਿਲੋ।
ਇੰਨਾ ਕੱਢੂਗੀ?
ਹਾਂ ਹਾਂ, ਨੈਟ।
ਸੋਲਾਂ ਨੈਟ ਤਿਆਰ ਆ ਹੈ। ਠੀਕ ਆ। ਡੇਢ ਲੱਖ ਦੀ ਡਿਮਾਂਡ ਰੱਖੀ ਆ।
ਹਾਂ ਜੀ,
ਠੀਕ ਆ। ਲੱਗੇ ਕਿੰਨੇ ਕਾ?
ਲੱਗੇ ਜੀ ਇੱਕ ਲੱਖ ਤੀਹ ਲੱਗੇ।
ਇੱਕ ਤੀਹ ਲੱਗਿਆ।
ਹਾਂ ਜੀ,
ਠੀਕ ਆ। ਇੱਕ ਵਾਰ ਆਪਣਾ ਮੋਬਾਈਲ ਨੰਬਰ ਦੱਸੀ।
ਨੱਬੇ ਪੰਜ ਸੌ ਤੇਤੀ ਜ਼ੀਰੋ ਛਿਆਹਠ ਪੰਤਾਲੀ।
ਠੀਕ ਆ, ਓਕੇ ਵੀਰੇ, ਧੰਨਵਾਦ।
ਉਹਦਾ ਇੱਕ ਨੰਬਰ ਉਹ ਲੈ ਲਓ ਜੀ ਉਹਦੇ ਕੋਲ।
ਦੋਸਤੋ, ਇੱਕ ਮੁਰਾ ਕੁਆਲਿਟੀ ਦੀ ਮੱਝ ਤੁਹਾਨੂੰ ਹੋਰ ਚੈੱਕ ਕਰਾਉਣੇ ਆ। ਬਹੁਤ ਸੋਹਣੇ ਲੰਮੇ ਲੰਮੇ ਥਣ ਕੱਢੇ ਹੋਏ ਨੇ। ਅੱਡਰ ਦਾ ਸਾਈਜ਼ ਬਹੁਤ ਵਧੀਆ ਤੁਹਾਡੇ ਸਾਹਮਣੇ ਆ। ਸਿੰਗ ਵੀ ਤਕਰੀਬਨ ਠੀਕ ਆ, ਹਾਈਟ ਲੈਂਥ ਬਹੁਤ ਚੰਗੀ ਹੈ। ਪਿੱਠ ਥੋੜਾ ਚੈੱਕ ਕਰ ਲਓ, ਪੂਰੀ ਸਾਫ ਸੁਥਰੀ ਮੱਝ ਆਈ। ਅੱਡਰ ਦਾ ਸਾਈਜ਼ ਬਹੁਤ ਸੋਹਣਾ, ਤੁਹਾਡੇ ਸਾਹਮਣੇ ਕੁਆਲਿਟੀ ਹੈ, ਚੈੱਕ ਤੁਸੀਂ ਕਰਨੀ ਆ। ਦੁੱਧ ਦੀ ਤੇ ਡਿਟੇਲ ਪ੍ਰਾਈਸ ਦੀ ਆਪਾਂ ਬਾਈ ਹਜ਼ਾਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਕਿੰਨਾ ਕੱਢ ਰਹੀ ਆ, ਇੱਕ ਵਾਰ ਸਾਈਜ਼ ਫਿਰ ਚੈੱਕ ਕਰ ਲਓ। ਬਹੁਤ ਸੋਹਣੇ ਥਣ ਨੇ, ਪੂਰੇ ਸਪੇਸ 'ਚ ਆ। ਪਿਛਲੇ ਥਣ ਪੂਰੇ ਗੈਪ ਦੇ ਵਿੱਚ ਲੱਗੇ ਹੋਏ ਆ, ਪੂਰੇ ਲੰਮੇ ਥਣ ਆ ਜੀ।
ਕਰਦੇ ਹਾਂ ਗੱਲ ਬਾਈ ਬਾਈ ਜੀ ਹੋਰਾਂ ਨਾਲ, ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆਪਾਂ। ਹਫ਼ਤੇ ਦੀ ਸੂਈ ਵੀ ਆ ਦੋਸਤੋ, ਪਿੱਛੇ ਦੀ ਕੱਟੀ ਤੁਸੀਂ ਚੈੱਕ ਕਰ ਲਓ, ਫੀਮੇਲ ਕਾਫ, ਤੇ ਡਿਟੇਲ ਬਾਈ ਹੋਰਾਂ ਤੋਂ ਲੈ ਕੇ ਦਿੰਦੇ ਆਪਾਂ ਤੁਹਾਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਆਪਣਾ ਨਾਮ ਕੀ ਹੈ ਜੀ?
ਬਸੰਤ ਆ ਜੀ।
ਬਸੰਤ।
ਹਾਂਜੀ।
ਪਿੰਡ ਵੀਰੇ?
ਪੰਜ ਗਰਾਈ ਜੀ।
ਪੰਜ ਗਰਾਈ। ਇਹ ਕਿਹੜੇ ਜ਼ਿਲ੍ਹੇ ਚ ਆ ਗਿਆ?
ਫਰੀਦਕੋਟ ਜੀ।
ਫਰੀਦਕੋਟ ਚ।
ਹਾਂਜੀ।
ਠੀਕ ਆ ਵੀਰੇ, ਤੇ ਕਿੰਨੇ ਪਸ਼ੂ ਲੈ ਕੇ ਆਏ ਇਸ ਡੱਬ ਵਾਲੀ?
ਦੋ ਜੀ।
ਦੋ।
ਹਾਂਜੀ।
ਜਿਹੜੇ ਆਪਾਂ ਪਹਿਲੇ ਨੰਬਰ ਤੋਰੀ ਝੋਟੀ, ਕਿੰਨਵੇਂ ਸੂਏ ਸੂਈ ਆ?
ਹਾਂਜੀ। ਤੀਜੇ ਜੀ।
ਤੀਜੇ।
ਹਾਂਜੀ।
ਤੇ ਦੁੱਧ ਕਿੰਨਾ ਕੱਢ ਰਹੀ ਆ?
ਦੁੱਧ ਪੰਦਰਾਂ ਕਿਲੋ ਜੀ ਹੁਣ।
ਪੰਦਰਾਂ ਨੈਟ।
ਹਾਂਜੀ।
ਠੀਕ ਆ। ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ?
ਸੱਤ ਦਿਨ ਜੀ।
ਸੱਤ ਦਿਨ ਹੋ ਗਏ ਆ। ਕਿੰਨੀ ਕੁ ਡਿਮਾਂਡ ਰੱਖੀ ਇੱਥੇ ਆਪਾਂ?
ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਜੀ।
ਇੱਕ ਪੰਦਰਾਂ। ਤੇ ਕਿੰਨੇ ਕੁ ਲਾਏ ਕਿਸੇ ਵੀਰ ਨੇ?
ਤੇ ਅੱਸੀ ਬਿਆਸੀ ਲਾਉਂਦੇ ਆ ਜੀ।
ਅੱਸੀ ਬਿਆਸੀ।
ਹਾਂਜੀ।
ਕਿੱਥੋਂ ਕੁ ਤੱਕ ਆਪਾਂ ਸੇਲ ਕਰ ਦੇਣੀ ਹੈ?
ਲੱਖ ਤੱਕ ਜੀ।
ਲੱਖ ਤੱਕ। ਠੀਕ ਆ। ਆਪਣਾ ਮੋਬਾਈਲ ਨੰਬਰ ਦੱਸੀ।
ਅਠਾਨਵੇਂ ਇੱਕ ਇਕਵੰਜਾ ਤਰਾਨਵੇਂ ਜ਼ੀਰੋ ਚੌਦਾਂ।
ਹਾਂਜੀ। ਠੀਕ ਹੈ ਜੀ, ਅਠਾਨਵੇਂ ਇੱਕ ਤਰਵੰਜਾ ਤਰਾਨਵੇਂ ਜ਼ੀਰੋ।
ਅਠਾਨਵੇਂ ਇੱਕ ਇਕਵੰਜਾ ਤਰਾਨਵੇਂ ਜ਼ੀਰੋ ਚੌਦਾਂ ਜੀ।
ਹਾਂਜੀ, ਅਠਾਨਵੇਂ ਇਕਵੰਜਾ ਤਰਾਨਵੇਂ ਜ਼ੀਰੋ ਚੌਦਾਂ।
ਹਾਂਜੀ, ਤਰਾਨ ਹਾਂਜੀ।
ਠੀਕ ਆ। ਆਪਾਂ ਦੂਜਾ ਨਗ ਨਾਗ ਵੀ ਤੋਰੀਏ ਆਪਣਾ, ਹਨਾ, ਦਿਖਾਈਏ।
ਹਾਂਜੀ।
ਦੋਸਤੋ ਬਾਈ ਜਿਹੜੇ ਦੋ ਨਾਗ ਲੈ ਕੇ ਆਏ ਸੀ, ਦੂਜਾ ਆਪਾਂ ਫਿਰ ਆਪਾਂ ਵੀਡੀਓ ਦੇ ਵਿੱਚ ਪਾ ਕੇ ਤੁਹਾਨੂੰ ਦਿਖਾਉਣੇ ਆ। ਬਿਲਕੁਲ ਮੀਡੀਅਮ ਸਾਈਜ਼ ਦੀ ਆ, ਬਿਲਕੁਲ ਹਾਈਟ ਲੈਂਥ ਇਹਦਾ ਘੱਟ ਆ, ਪਰ ਇਹਨੇ ਆਰਡਰ ਸਾਈਜ਼ ਆਪਦੇ ਕੱਦ ਕਾਠ ਨਾਲੋਂ ਜ਼ਿਆਦਾ ਬਣਾ ਰੱਖਿਆ। ਬਹੁਤ ਸੋਹਣਾ ਆਰਡਰ ਸਾਈਜ਼ ਆ, ਥਣ ਬਹੁਤ ਵਧੀਆ ਲੱਗਿਆ, ਦੁੱਧ ਵੀ ਇਹਦਾ ਬਹੁਤ ਵਧੀਆ ਹੋਊਗਾ। ਪ੍ਰੋਪਰ ਡਿਟੇਲ ਬਾਈ ਜੀ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਾਂਗੇ ਕਿੰਨਾ ਦੁੱਧ ਕੱਢ ਰਹੀ ਆ ਤੇ ਕੀ ਇਹਦੀ ਡਿਮਾਂਡ ਕੀਤੀ ਹੋਈ ਇਹਨਾਂ ਨੇ। ਫੇਸ ਕੁਆਲਿਟੀ ਤੁਸੀਂ ਇੱਕ ਵਾਰ ਫਿਰ ਚੈੱਕ ਕਰ ਲਓ। ਇੱਕ ਵਾਰ ਦੋਸਤੋ ਆਪਾਂ ਹੋਰ ਤੁਹਾਨੂੰ ਚੈੱਕ ਕਰਾਉਣੇ ਆ। ਮੀਡੀਅਮ ਸਾਈਜ਼ ਦੀ ਆ, ਹਾਈਟ ਲੈਂਥ ਤਾਂ ਬਹੁਤ ਘੱਟ ਹੈ ਇਹਦੀ, ਪਰ ਅਡਰ ਦਾ ਸਾਈਜ਼ ਬਹੁਤ ਵਧੀਆ ਤਿਆਰ ਕੀਤਾ ਆ। ਆਪਦੇ ਕੱਦ ਕਾਠ ਨਾਲੋਂ ਇਹਨੇ ਥੋੜਾ ਜਿਹਾ ਜ਼ਿਆਦਾ ਅਡਰ ਸਾਈਜ਼ ਤਿਆਰ ਕੀਤਾ ਆ। ਬੱਚੇ ਦਾ ਜ਼ਿਆਦਾ ਕਰਦੀ ਆ। ਗੱਲਬਾਤ ਬਾਈ ਹੋਰਾਂ ਨਾਲ ਸਾਂਝੀ ਕਰਕੇ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਦਿੰਦੇ ਆ। ਬਾਈ ਦੂਜਾ ਨੰਬਰ ਮੱਝ ਕਿੰਨਵੇਂ ਸੂਏ ਆਪਣੀ?
ਹਾਂਜੀ। ਤੀਜੇ ਸੂਏ ਜੀ।
ਤੀਜਾ।
ਹਾਂਜੀ।
ਕਿੰਨਾ ਕੁ ਦੁੱਧ ਕੱਢ ਰਹੀ ਆ?
ਗਿਆਰਾਂ ਕਿਲੋ ਜੀ।
ਗਿਆਰਾਂ ਨੈਟ।
ਜਮਾਂ ਨੈਟ ਡੱਬੇ ਮਾਰਮਾ ਜੀ।
ਠੀਕ ਆ ਜੀ। ਹਾਈਟ ਲੈਂਥ ਤੇ ਕੱਦ ਕਾਠ ਦਾ ਥੋੜਾ ਦਰਮਿਆਨਾ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀਹ ਦਿਨ ਹੋ ਗਏ ਸੂਈ ਨੂੰ ਜੀ।
ਵੀਹ ਦਿਨ।
ਹਾਂਜੀ।
ਪਿੱਛੇ ਬੱਚਾ ਕੀ ਇਹਦੇ?
ਕੱਟਾ ਜੀ।
ਕੱਟਾ ਹੈ।
ਹਾਂਜੀ।
ਇਹਦੀ ਡਿਮਾਂਡ ਕਿੰਨੀ ਕੁ ਰੱਖੀ ਆ?
ਇਹਦਾ ਬਹੱਤਰ ਹਜ਼ਾਰ ਰੁਪਈਆ ਜੀ।
ਬਹੱਤਰ।
ਹਾਂਜੀ।
ਲੱਗਿਆ ਨਾ ਕੁਛ?
ਇਹਦਾ ਸੱਠ ਹਜ਼ਾਰ ਰੁਪਈਆ ਲਾਉਂਦੇ ਜੀ।
ਸੱਠ ਲੱਗਿਆ।
ਹਾਂਜੀ।
ਇਹ ਕਿੱਥੋਂ ਤੱਕ ਮਨ ਬਣਦਾ ਸੇਲ ਕਰਨ ਦਾ?
ਬਸ ਦੇ ਦਿਆਂਗੇ ਸਾ ਛੇ ਜੇ ਤੁਹਾਨੂੰ ਪਤਾ ਆ ਗਿਆ ਜੀ।
ਲਾਗੇ ਤਾਗੇ ਛੱਡਦੇ ਹੈ।
ਹਾਂਜੀ, ਬਾਹਠ ਤਰੇਹਠ ਸੀਟ ਦੀ ਛੱਡ ਦਿਆਂਗੇ।
ਠੀਕ ਆ। ਤੇ ਇੱਕ ਵਾਰ ਆਪਣਾ ਨਾਮ ਫਿਰ ਬੋਲ ਦਿਓ ਤੇ ਐਡਰੈਸ।
ਬਸੰਤ ਆ ਜੀ।
ਬਸੰਤਾ, ਪਿੰਡ ਪੰਜ ਗਰਾਈ, ਤੇ ਜ਼ਿਲ੍ਹਾ ਕਿਹੜਾ ਆ ਗਿਆ ਸੀ?
ਪੰਜ ਗ੍ਰੇਨ ਕਲਾਂ ਜੀ। ਫਰੀਦਕੋਟ ਜੀ।
ਫਰੀਦਕੋਟ। ਹਾਂਜੀ। ਤੇ ਮੋਬਾਈਲ ਨੰਬਰ?
ਅਠਾਨਵੇਂ ਇੱਕ ਇਕਵੰਜਾ ਤਰਾਨਵੇਂ ਜ਼ੀਰੋ ਚੌਦਾਂ ਜੀ।
ਠੀਕ ਆ, ਓਕੇ ਬਾਈ, ਧੰਨਵਾਦ। ਕਿਸਾਨ ਦੋਸਤੋ, ਚੌਥਾ ਸੂਆ ਮੱਝ ਇੱਕ ਤੁਹਾਨੂੰ ਦਿਖਾ ਰਿਹਾ, ਮੋਹਰਾ ਕੁਆਲਿਟੀ ਚ ਪੈਂਦੀ ਆ। ਬਹੁਤ ਸੋਹਣੀ ਫੇਸ ਕੁਆਲਿਟੀ ਇਹਦੀ, ਹਾਈਟ ਲੈਂਥ ਬਹੁਤ ਚੰਗੀ ਕੱਢੀ ਆ, ਅਡਰ ਸਾਈਜ਼ ਬਹੁਤ ਵੱਡਾ ਇਹਦਾ, ਪੰਦਰਾਂ ਸੋਲਾਂ ਲੀਟਰ ਮੇਰੇ ਹਿਸਾਬ ਕਿਤਾਬ ਨਾਲ ਦੁੱਧ ਕੱਢਦੀ ਹੋਊਗੀ। ਅਡਰ ਤੁਸੀਂ ਇੱਕ ਵਾਰ ਚੈੱਕ ਕਰ ਲਓ, ਪੂਰੇ ਮੁੱਠੀ ਵਾਲੇ ਥਣ ਲੰਮੇ ਲੰਮੇ ਲੱਗੇ ਹੋਏ ਆ। ਬਹੁਤ ਪਿੱਛੇ ਨੂੰ ਅਡਰ ਦਿਖਾ ਰਹੀ ਆ, ਉੱਪਰੋਂ ਸਟਾਰਟ ਗਾਵਾਂ ਵਾਂਗੂ ਇਹਦਾ ਅਡਰ ਸਾਈਜ਼ ਤਿਆਰ ਹੈ। ਗੈਪ ਦੇ ਵਿੱਚ ਥਣ ਲੱਗੇ ਹੋਏ ਆ। ਪਿੱਠ ਪੁੜਾ ਚੈੱਕ ਕਰ ਲਓ। ਬਾਕੀ ਆਪਾਂ ਡਿਟੇਲ ਬਾਈ ਹੋਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ।
ਪਿੱਛੇ ਦਾ ਬੱਚਾ ਚੈੱਕ ਕਰ ਲਓ, ਤਾਜੀ ਸੂਈ ਦੋਸਤੋ, ਜਿਹੜੀ ਆਪਾਂ
ਉਹ ਖਰਚਾ ਵੀ ਪੜਤਾ ਅੱਠ ਦਸ ਹਜ਼ਾਰ ਰੁਪਇਆ। ਪਚਾਨਵੇਂ ਹਜ਼ਾਰ ਦੀ ਹਾਂ
ਲਾਸਟ ਕੀ ਮਾਣਾ ਲਾਂਗ ਜੋੜ ਖਾਮ ਕਹਿ ਕੇ ਵੀ ਕਹੇ ਸਾਡਾ ਕੋਈ ਮਾਣ ਵੀ ਹੁੰਦਾ ਯਾਰ।
ਮੱਝ ਕਵਰ ਕੀਤੀ ਆ, ਸੌਦਾ ਹੋ ਰਿਹਾ, ਲਾਈਵ ਸੌਦਾ ਤੁਹਾਨੂੰ ਆਪਾਂ ਵੀਡੀਓ ਵਿੱਚ ਕਵਰ ਕਰਕੇ ਦਿਖਾ ਰਹੇ ਹਾਂ।
ਤਰਾਨਵੇਂ ਹਜ਼ਾਰ ਦੀ ਦੇ ਦੂੰ।
ਆ ਲੈ ਫੜ ਯਾਰ, ਹੱਥ ਕਰੋ ਬਾਬੂ ਜੀ ਯਾਰ।
ਮੱਝ ਬਹੁਤ ਚੰਗੀ ਆ, ਸੌਦਾ ਇਹਦਾ ਹੋ ਰਿਹਾ।
ਓਏ ਹੱਥ ਕਰ ਲੈ, ਲੈਣੀ ਹੋਈ ਲੈ ਲਿਓ ਯਾਰ, ਨਾ ਲੈਣੀ ਮਤ ਲਿਓ। ਬੋਲੀ ਰੌਲਾ ਡੌਲਾ ਨਾ ਪਾਈ ਮੇਰਾ ਵੀਰ ਬਣ ਕੇ।
ਡਿਟੇਲ ਲੈ ਕੇ ਬਾਈਆਂ ਤੋਂ ਦੇ ਦਾਂਗੇ ਆਪਾਂ ਕਿੰਨੇ ਦਾ ਸੌਦਾ ਹੋ ਰਿਹਾ।
ਇੱਕ ਦੋ ਤਿੰਨ ਮੋੜੂ ਮੜਾਊ ਮਠਿਆਈ ਕੋ ਮੱਥੇ ਨਾਲ ਲਾ ਲਾ
ਜੇ ਹੋ ਗਿਆ ਤਾਂ ਵੀ ਠੀਕ ਆ।
ਲਾ ਲਈ।
ਪੰਜ ਉੱਤੇ ਆ ਬਸ ਬੋਲੀ ਨਾ। ਓ ਪਰੇ ਹੋ ਜਾ
ਤੁਹਾਡੇ ਸਾਹਮਣੇ
ਬੱਚਾ ਛੋੜ ਤੂੰ ਗੌਰ ਕਰ, ਉਸਕੋ ਵੀ ਦਿਖਾ ਦੀਜੇ ਸਾਵਾ।
ਇਸ ਮੱਝ ਦਾ ਸੌਦਾ ਹੋ ਰਿਹਾ ਜੀ। ਇਸ ਦਾ ਤੁਹਾਡੇ ਸਾਹਮਣੇ ਆ, ਆਪਾਂ ਵੀਡੀਓ 'ਚ ਕਵਰ ਕੀਤੀ ਸੀ।
ਕਿਉਂ ਜੀ?
ਇਹ ਵੀਰ ਦੀ ਮੱਝ ਆਈ, ਸੌਦਾ ਹੋ ਰਿਹਾ।
ਇੱਕ ਹੋਈ ਹੋ ਗਿਆ ਜੀ।
ਡਿਟੇਲ ਆਪਾਂ ਹੋ ਗਿਆ ਸੌਦਾ। ਕਿੰਨੇ ਦਾ ਹੋ ਗਿਆ ਵੀਰੇ?
ਇਹਦਾ ਹੋ ਗਿਆ ਨੱਬੇ ਹਜ਼ਾਰ ਦਾ।
ਨੱਬੇ ਦਾ ਹੋ ਗਿਆ।
ਹਾਂ,
ਠੀਕ ਆ ਜੀ। ਤੇ ਕਿੰਨਵੇਂ ਸੂਏ ਸੀ?
ਚੌਥਾ ਸੂਆ, ਪੰਦਰਾਂ ਲੀਟਰ,
ਚੌਥਾ। ਦੁੱਧ ਕਿੰਨਾ ਕੁ? ਪੰਦਰਾਂ ਲੀਟਰ। ਠੀਕ ਆ ਜੀ। ਕਿੰਨੀ ਡਿਮਾਂਡ ਰੱਖੀ ਸੀ ਇੱਥੇ ਆਪਾਂ?
ਇੱਕ ਪੰਜ
ਇੱਕ ਪੰਜ। ਕਿੰਨੇ ਪਸ਼ੂ ਲਿਆਂਦੇ ਸੀ?
ਚਾਰ
ਚਾਰ ਲਿਆਂਦੇ ਸੀ। ਕਿੰਨੇ ਸੇਲ ਹੋ ਗਏ?
ਵਿਕ ਗਈ, ਇੱਕ ਰਹਿ ਗਈ ਸੀ ਆਹੀ ਵੀ।
ਤੇ ਬਸ ਇਹ ਲਾਸਟ ਸੀ ਹਨਾ, ਇਹ ਵੇਖੀ ਹਨਾ, ਜਾਂ ਤਾਂ ਕਿਰਪਾ ਹੈ ਵਾਹਿਗੁਰੂ ਦੀ ਹਨਾ।
ਹਾਂ ਲਾਸਟ। ਹਾਂ ਹਾਂ ਲੱਗਦਾ।
ਠੀਕ ਆ। ਤੇ ਆਪਣਾ ਨਾਮ?
ਕਾਕਾ ਦੇਸੂ ਮਲਕਾਣਾ,
ਕਾਕਾ। ਪਿੰਡ ਵੀਰੇ? ਦੇਸੂ। ਤੇ ਆ ਗਿਆ ਜ਼ਿਲ੍ਹੇ ਸਰਸੇ ਚ।
ਜ਼ਿਲ੍ਹਾ ਸਰਸਾ।
ਠੀਕ ਆ, ਉਹ ਮਲਕਾਣਾ। ਠੀਕ ਆ।
ਹੂੰ ਚੁਰਾਨਵੇਂ ਇੱਕ ਇਕਾਹਠ ਛੱਤੀ ਇੱਕ ਅਠਾਹਠ।
ਮੋਬਾਈਲ ਨੰਬਰ ਇੱਕ ਵਾਰ ਫਿਰ ਦੱਸ ਦਿਓ। ਠੀਕ ਆ, ਵਪਾਰ ਲਾਈਨ ਦਾ ਕੰਮ ਆ।
ਹਾਂ
ਠੀਕ ਆ ਜੀ। ਤੇ ਘਰੇ ਆਪਣੇ ਕੋਲ ਰੂਟੀਨ ਚ ਪਸ਼ੂ ਹੁੰਦੇ ਨਾ?
ਹਾਂ ਹਾਂ
ਠੀਕ ਆ ਜੀ। ਤੇ ਇੱਕ ਵਾਰ ਮੋਬਾਈਲ ਨੰਬਰ ਫਿਰ ਦੱਸ ਦੇ।
ਚੁਰਾਨਵੇਂ ਇੱਕ ਇਕਾਹਠ ਛੱਤੀ ਇੱਕ ਅਠਾਹਠ।
ਠੀਕ ਆ ਜੀ। ਓਕੇ ਵੀਰੇ, ਧੰਨਵਾਦ। ਸਾਂ ਦੋਸਤੋ, ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ।
Thank you. ਹਾਂ।